ਹੈ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰ, ਉਹ ਚਾਰਾਂ ਚੋਂ ਮੁਕਾਬਲਾ, ਇੱਕ ਪਾਸੇ ਸੁਰਖਪੁਰੀਆ ਯੋਧਾ, ਉਹ ਦੂਜੇ ਪਾਸੇ ਸਮਸਪੁਰੀਆ ਸਲਦੀ ਸੰਦੀਪ। ਸੁਲਤਾਨ ਨੰਬਰ ਆਪਣੀ ਟੀਮ ਲਈ ਜੋੜਦਾ। ਖੱਤਰੀ ਹੈ ਇਹ ਆ ਦੁੱਗਾ ਵਾਲਾ, ਪਰਨੇ ਘੁੰਮ ਕੇ ਉਹ ਦੁਨੀਆ ਨੱਚ ਗਈ, ਲਲਕਰੇ ਪੈ ਗਏ।
ਲਲਕਰੇ ਪੈ ਗਏ, ਲਲਕਰੇ ਪੈ ਗਏ ਤੇ ਫੈਨ ਵੀ ਵੱਧ ਦੁਨੀਆ ਗਾਉਂਦਾ ਨਹੀਂ ਕਿਸੇ ਨਾਲੋਂ ਘੱਟ ਬੱਲੀਏ, ਕਿ ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀਏ।
ਤੇ
ਪਰ ਦੂਜੇ ਬੰਨੇ ਦੇਖੋ ਸੁਲਤਾਨ ਤੇ ਸੀਲੂ ਸੁਲਤਾਨ।
ਜੇ ਜੱਫਾ ਲੱਗ ਗਿਆ ਬੁਲਟ ਤੇ ਉਧਰੋਂ ਖੁਸ਼ੀ ਦੇ ਜੱਫੇ ਤੇ ਮੋਹਨ ਵੀਰ।
ਆਓ ਸਾਹਮਣੇ ਸੁਲਤਾਨ ਸ਼ਮਸ਼ਪੁਰੀਆ, ਅਗਲੀ ਕਬੱਡੀ ਪਾਉਣ ਦੇ ਲਈ ਪ੍ਰੀਤਮ ਭਲਵਾਨ ਦਾ ਪੁੱਤਰ। ਇੱਕ ਪਾਸੇ ਸ਼ੀਲੂ ਤੇ ਦੂਜੇ ਪਾਸੇ ਕਹਿੰਦੇ ਘਾਂਗੇ ਵਾਲਾ ਲੱਗਿਆ ਹੋਇਆ ਹੈ। ਵਿਚਕਾਰ ਹੈਰੀ ਧੁਲੇਤਾ ਤੇ ਸੁਰਖਪੁਰੀਆ ਯੋਧਾ। ਆਓ ਟੱਕਰ ਪੱਟੀ ਹੈ, ਟੱਕਰ ਪੱਟੀ ਹੈ, ਇੱਕ ਪਾਸੇ ਸ਼ੀਲੂ ਤੇ ਦੂਜੇ ਪਾਸੇ ਸੁਲਤਾਨ। ਟੌਹੜਾ ਵੀ ਪੁੱਜਾ ਹੋਇਆ ਕਿ ਸੁਲਤਾਨ ਆ ਗਿਆ। ਲੈ ਵੀ ਯੋਧਿਆ, ਤੇਰੇ ਤਿੰਨ ਜੱਫਿਆਂ ਦਾ ਬੁਲਟ ਹੋਣਾ। ਅਰਸ਼ ਸੰਧੂ ਤੇ ਮਨੀ ਸੰਧੂ ਹਸਨਪੁਰੀਏ। ਆਓ ਸਾਹਮਣੇ ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ।
ਕਿਆ ਬਾਤ ਹੈ ਜਲਾਲ ਵਾਲਿਆ! ਅੱਜ ਸੁਲਤਾਨ ਨੂੰ ਤੇ ਕਹਿੰਦੇ ਦੋਗਾਂ ਦੇ ਖੁਸ਼ੀ ਨੂੰ ਵੋਟਾਂ ਨਾਲ ਮਾਨ ਸਨਮਾਨ ਕੀਤੇ ਜਾਣਗੇ ਪਾਲ ਪੰਗੂ ਹੁਣਾਂ ਦੇ ਵੱਲੋਂ।